ਅਗਲੀ ਜਿਹੜੀ ਕਹਾਣੀ ਹੈਗੀ, ਲਾਲਟੈਣ ਤੇ ਤੋਤੇ ਦਾ ਪਿੰਜਰਾ। ਕਹਿੰਦੇ ਇੱਕ ਵਾਰ ਇੱਕ ਸ਼ਰਾਬੀ ਦੇਰ ਰਾਤ ਘਰ ਨੂੰ ਪਰਤਦਾ ਗਾ ਤੇ ਕੰਧਾਂ ਵਿੱਚ ਵੱਜਦਾ ਆਉਂਦਾ ਗਾ, ਡਿੱਗਦਾ ਪੈਂਦਾ, ਨਾਲੀਆਂ ਦੇ ਵਿੱਚ ਡਿੱਗਦਾ ਪੈਂਦਾ, ਉਹ ਘਰੇ ਪਹੁੰਚ ਜਾਂਦਾ। ਜਦੋਂ ਸਵੇਰੇ ਉੱਠਦਾ ਗਾ, ਉਹਦੇ ਸੱਟਾਂ ਲੱਗੀਆਂ ਹੁੰਦੀਆਂ ਨੇ, ਮੱਥੇ ਤੇ ਸੱਟਾਂ ਲੱਗੀਆਂ ਹੁੰਦੀਆਂ ਨੇਗੀਆਂ, ਮੋਢੇ ਤੇ ਸੱਟਾਂ ਲੱਗੀਆਂ ਹੁੰਦੀਆਂ ਨੇਗੀਆਂ, ਗੋਡੇ ਭਨਾਈ ਬੈਠਾ ਹੁੰਦਾ ਹੈਗਾ। ਉਹਦੇ ਬੰਦੇ ਦੇ ਜਦੋਂ ਧੁੰਦਲਾ ਧੁੰਦਲਾ ਯਾਦ ਆਉਂਦਾ, ਕਹਿੰਦਾ ਵੀ ਮੇਰੇ ਹੱਥ ਦੇ ਵਿੱਚ ਲਾਲਟੈਣ ਤਾਂ ਹੈਗੀ ਸੀਗੀ, ਪਰ ਮੈਂ ਫੇਰ ਵੀ ਸੱਟਾਂ ਕਿਵੇਂ ਖਾ ਲਈਆਂ? ਇੰਨੇ ਨੂੰ ਉਹਦਾ ਘਰ ਦਾ ਦਰਵਾਜ਼ਾ ਖੜਕਦਾ ਗਾ। ਕਹਿੰਦਾ ਵੀ ਅਹ, ਉਹਦੇ ਜਿਹੜਾ ਜਿੱਥੇ ਸ਼ਰਾਬ ਪੀ ਕੇ ਆਇਆ ਹੁੰਦਾ ਗਾ, ਸ਼ਰਾਬ ਘਰ ਦਾ ਜਿਹੜਾ ਮਾਲਕ ਹੁੰਦਾ ਗਾ, ਉਹ ਹੁੰਦਾ ਉੱਥੇ। ਉਹ ਕਹਿੰਦਾ ਕਹਿੰਦਾ ਵੀ ਭਰਾਵਾ ਤੂੰ ਭੁਲੇਖੇ ਨਾਲ ਕਹਿੰਦਾ ਮੇਰਾ ਤੋਤੇ ਵਾਲਾ ਪਿੰਜਰਾ ਚੱਕ ਲਿਆ, ਲਾਲਟੈਣ ਤੇਰੀ ਉੱਥੇ ਹੀ ਰਹਿ ਗਈ ਸੀਗੀ। ਕਹਾਣੀ ਇੱਥੇ ਖਤਮ ਹੋ ਜਾਂਦੀ ਹੈ ਕਿ ਹੁਣ ਕਹਿੰਦੇ ਵੀ ਜੋ ਤੁਸੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਫੜਦੇ ਹੋਗੇ, ਕਹਿ ਲਓ ਉਹ ਹੁੰਦੀ ਹੈ ਪਰੰਪਰਾ, ਤੇ ਜੋ ਹੋਸ਼ ਦੇ ਵਿੱਚ ਫੜਦੇ ਹੋਗੇ ਉਹ ਹੁੰਦੀ ਹੈ ਲਾਲਟੈਣ। ਮਤਲਬ ਕਿ ਤੁਸੀਂ ਬੇਹੋਸ਼ੀ ਦੀ ਹਾਲਤ ਦੇ ਵਿੱਚ ਪਿੰਜਰਾ ਚੱਕ ਕੇ ਘਰ ਨੂੰ ਆ ਜਾਓਗੇ ਤੇ ਹੋਸ਼ ਦੀ ਹਾਲਤ ਦੇ ਵਿੱਚ ਤੁਹਾਡੇ ਹੱਥ ਦੇ ਵਿੱਚ ਲਾਲਟੈਣ ਹੋਊਗੀ। ਤਾਂ ਕਹਿੰਦੇ ਨੇ ਕਿ ਇੱਥੇ Osho ਇੱਕ ਗੱਲ ਕਹਿੰਦੇ ਨੇ ਵੀ ਕਹਿੰਦੇ ਮਹਾਵੀਰ ਲਾਲਟੈਣ ਸੀਗੇ ਤੇ ਜੈਨ ਨੇ ਉਹ ਤੋਤੇ ਦਾ ਪਿੰਜਰਾ, ਤੇ ਕ੍ਰਿਸ਼ਨ ਸੀਗੇ ਉਹ ਲਾਲਟੈਣ ਸੀਗੇ, ਹਿੰਦੂ ਕਹਿ ਲਓ ਵੀ ਪਿੰਜਰਾ, ਤੋਤੇ ਵਾਲਾ ਪਿੰਜਰਾ। ਮਤਲਬ ਕਿ ਇਹ ਕਹਿ ਲਓ ਵੀ ਤੁਸੀਂ ਪਿੰਜਰੇ ਦੀ ਜਿੰਨੀ ਮਰਜ਼ੀ ਪੂਜਾ ਕਰੋ, ਰਸਤਾ ਤੁਸੀਂ ਕਿੰਨਾ ਮਰਜ਼ੀ ਉੱਚਾ ਚੱਕ ਕੇ ਰੱਖੋ ਉਹਨੂੰ, ਤਾਂ ਰਸਤਾ ਤੁਹਾਨੂੰ ਲਾਲਟੈਣ ਨੇ ਹੀ ਦਿਖਾਉਣਾ। ਆਪਾਂ ਅਕਸਰ ਹੀ ਸੁਣਦੇ ਹੁੰਦੇ ਹਾਂ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਬਹੁਤ ਨੇ, ਗੁਰੂ ਗ੍ਰੰਥ ਸਾਹਿਬ ਦੀ ਮੰਨਣ ਵਾਲਾ ਕੋਈ ਕੋਈ ਹੈ। ਬਾਕੀ ਆਪੋ ਆਪਣੀ ਸੋਚ ਤੇ ਹੈਗਾ ਤੇ ਅਸੀਂ ਕਿੱਥੇ ਕੁ ਤੱਕ ਇਸ ਵਿਸ਼ੇ ਤੋਂ ਸੋਚ ਸਕਦੇ ਹਾਂ।